ਉੱਤੇ ਦਿਖਾਉਣਾ ਮੈਂ। ਦੇਖੋ ਫਿਰ ਮਿੱਟੀ ਵਿੱਚ ਸਾਰੀ ਤਾਂ ਮਿੱਟੀ ਲੱਗੀ ਪਈ ਆ, ਪਤਾ ਨਹੀਂ ਕਿਤੇ ਧੋ ਕੇ ਖੜਾਤਾ ਉੱਤੋਂ। ਉਹ ਬੰਦਾ ਨਾ ਦੇਖ ਲੈ, ਛੱਟ ਲਿਆ ਉਹਦੇ ਉੱਤੇ ਹੀ ਛੱਟ ਲਿਆ ਉਹਨੇ, ਉਹਨਾਂ ਨੇ ਕਿਹਾ ਵੀ ਹੱਥ ਪਾ ਕੇ ਰੱਖੀ। ਹੁੰਦਣ ਵਰਕਸ਼ਾਪ ਤੇ ਪਹੁੰਚ ਚੁੱਕੀ ਆ ਟਰਾਲੀ ਨੇ ਵੀਰੇ ਉਹ। ਹਾਂਜੀ, ਤੇ ਅੱਜ ਹੈਗਾ ਦੂਜਾ ਦਿਨ ਵੀਡੀਓ ਦਾ, ਤੇ ਚੱਲਦੇ ਆਂ ਅੱਗੇ ਕੰਮ ਕਾਰ ਕਰਦੇ ਆਂ। ਤੁਹਾਨੂੰ ਵੀ ਦਿਖਾਉਣਾ, ਪਹਿਲਾਂ ਚੱਲਦੇ ਆਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਦੇ ਹਾਂ ਤੇ ਚੱਲਦੇ ਆਂ ਫਿਰ। ਇਹ ਹੈ ਜੀ ਪਿੰਡ ਦੀ ਸੋਹਣੀ ਸਵੇਰ, ਚਿੜੀਆਂ ਦੀ ਚਹਿ ਚਹਾ ਨਾਲ। ਮੱਥਾ ਟੇਕ ਆਏ, ਬੂਟ ਪਾ ਲਿਆ। ਦੇਖੋ ਫਿਰ ਗੇਂਦੇ ਦੇ ਫੁੱਲ ਹੀ ਫੁੱਲ ਹੋਏ ਪਏ ਨੇ। ਇਹਨਾਂ ਨੂੰ ਫੁੱਲ ਨਹੀਂ ਸਹੀ ਲੱਗਿਆ। ਕੀ ਸੀ ਇਹ? ਹੈਜ, ਪਤਾ ਨਹੀਂ ਹੈਜ ਕਹਿੰਦੇ ਨੇ ਇਹਨਾਂ ਨੂੰ। ਚਲੋ ਚੱਲਦੇ ਆ, ਦੇਖਦੇ ਆ ਯਾਰ, 4 ਦਿਨ ਹੋ ਗਏ ਇੱਕ ਕੰਮ ਕਹਿੰਦੇ, ਟਰਾਲੀ ਖੋਲਦੇ ਆ। ਮੈਨੂੰ ਲੱਗਦਾ ਜਾ ਕੇ ਕਰਦਾ ਫੋਨ ਅਜੇ ਨੂੰ। ਇਹਦਾ ਵਿਚਾਰੇ ਦਾ ਕੀ ਹਾਲ ਹੋਇਆ ਹੋਇਆ, ਗਰਦ ਨਾਲ ਭਰਿਆ ਹੋਇਆ। ਸਟਾਰਟ ਹੋ ਜਾਏਗਾ ਬਾਬਾ? ਦੇਖਦੇ ਆ। ਉਹੀ ਕੰਮ ਫੇਰ ਹੋ ਗਿਆ ਅੱਜ, ਇੱਥੇ ਟਰੈਕਟਰ ਹੀ ਹੈ ਨੀ। ਉਹਦੀ ਹੁੱਕ ਨਹੀਂ ਪੈਂਦੀ। ਟਰਾਲੀ ਨੇ ਤਾਂ ਖਿੱਚ ਕੇ ਬਾਹਰ ਕੱਢ ਲੈਂਦੇ। ਦੇਖਦੇ ਕੱਢਦੇ ਆ ਪਹਿਲਾਂ ਟਰਾਲੀ ਬਾਹਰ। ਮੈਨੂੰ ਤਾਂ ਲੱਗਦਾ ਟਰਾਲੀ ਹੈ ਨਹੀਂ ਇੱਥੇ, ਹਵਾ ਭਰਾਉਣ ਗਿਆ। ਆਹ ਟਰਾਲੀ ਦੇ ਟਾਇਰ ਲੱਗਦੇ ਨੇ ਵੱਡੀ ਦੇ, ਹਵਾ ਭਰਾਉਣ ਗਿਆ ਉਹ। ਕੱਢੀ ਤਾਂ ਹੋਈ ਆ ਟਰਾਲੀ ਬਾਹਰ, ਇਹ ਕਾਹਦੇ ਵਾਸਤੇ ਕੱਢੀ ਇਹ ਨਹੀਂ ਪਤਾ। ਆਹ ਖੁੜਕਿਆਂ ਦੇ ਲਾਈ ਆ, ਵਿੱਚੋਂ ਖਾਲੀ ਕਰਤੀ, ਵਿੱਚੋਂ ਤਾਂ ਖਾਲੀ ਕਰਤੀ। ਦੇਖਦੇ ਆ, ਬਾਹਰ ਹੀ ਕੱਢਦੇ ਆ ਇਹਨੂੰ। ਇਹ ਨਹੀਂ ਹੋਇਆ ਸਟਾਰਟ ਅਜੇ। ਉਹਨਾਂ ਦੀ ਤੀਜੀ ਧੋਤੀ ਦਿਖਾਉਣਾ ਮੈਂ। ਇਹ ਦੇਖੋ ਫਿਰ ਮਿੱਟੀ ਵਿੱਚ ਸਾਰੀ ਤਾਂ ਮਿੱਟੀ ਲੱਗੀ ਪਈ ਆ, ਪਤਾ ਨਹੀਂ ਕਿਤੇ ਧੋ ਕੇ ਖੜਾਤਾ। ਉੱਤੋਂ ਲਸਕਾਤਾ ਵੀ ਹਾਂ ਬਸ ਠੀਕ ਆ। ਇਹ ਵੀ ਕਰਦੇ ਆ, ਉਹਨਾਂ ਨੇ ਆਉਣ ਦੋ। ਭੱਠੇ ਤੇ ਨੂੰ ਗਏ ਹੋਏ ਨੇ ਲੈ ਕੇ ਟਰਾਲੀ, ਫਿਰ ਕਰਦੇ ਨੇ ਲਾਹ ਪਾ। ਯਾਰ ਕਿਹੜਾ ਧੋਣਾ ਹੋਵੇ, ਨਾ ਹੀ ਧੋਂਦਾ ਇੱਦਾਂ ਤਾਂ। ਧੋਤਾ ਵੀ ਹੈ, ਧੋਤਾ ਵੀ ਨਹੀਂ। ਲਓ ਜੀ, ਔਜ਼ਾਰ ਵੀ ਕੱਢ ਲਿਆ, ਟਰਾਲੀ ਦਾ ਸਮਾਨ ਕੱਢ ਲਿਆ, ਦੂਜੀ ਟਰਾਲੀ ਦਾ ਸਮਾਨ ਕੱਢ ਲਿਆ। ਆਹ ਛੋਟੀਆਂ ਪੱਤੀਆਂ ਦੂਜੀ ਟਰਾਲੀ ਦੀਆਂ ਨੇ, ਉਹ ਘੋੜੀਆਂ ਇਹਦੀਆਂ ਨੇ। ਗੰਡਾਸੇ ਕੱਢ ਲਏ ਰਿਪੇਅਰ ਕਰਾਉਣ ਨੂੰ, ਹੱਥ ਫੇਰੀ ਹੋ ਜੂ ਇਹਨਾਂ ਦੇ, ਤਿੱਖੇ ਤੁੱਖੇ ਕਰਾਉਣੇ ਪੈਣਗੇ। ਉਹ ਇੱਦਾਂ ਹੀ ਭੱਠੇ ਤੇ ਨਹੀਂ ਮੁੜੇ। ਇੱਧਰ ਉੱਪਰ ਪਿਆ ਉਟਾਣ ਤੇ ਇੱਕ ਗੰਡਾਸਾ ਨਹੀਂ ਮਿਲ ਰਿਹਾ ਇਹਦੇ ਨਾਲ ਦਾ। ਇਹਦੇ ਉੱਪਰ ਦੇਖੋ।
ਮੈਂ ਕਿਹਾ ਹੌਲੀ ਕਰ ਲੈ, ਮੈਂ ਗਿਰਦਾ ਮੈਂ।
ਤੈਂ ਕਿਹਾ ਚੱਲ ਚੱਲ ਚੱਲ, ਹੋਰ ਚੱਲ। ਅਸੀਂ
ਇਹਨੇ ਕਿਹਾ, ਕਹਿੰਦਾ ਵੀ ਆਉਂਗਾ
ਚੱਲ ਚੱਲ ਕਿਹਾ, ਤੇਰੇ ਮੂੰਹ ਚੋਂ ਆਵਾਜ਼ ਆਈ ਹੈ ਚੱਲ ਚੱਲ ਦੀ।
ਅਸੀਂ ਕਹਿੰਦੇ ਚੱਲ ਚੱਲ, ਜਾਣ ਦੇ, ਜਾਣ ਦੇ, ਮੈਂ ਚੱਲ।
ਇਹਦੇ ਕੰਮ ਨੇ, ਮੈਂ ਤਾਂ
ਆਹਾ ਧੋਣ ਵਾਲਾ ਬੰਦਾ ਆ ਗਿਆ।
ਟਰੈਕਟਰ ਵੀ ਹੁਣ ਇਹਦਾ ਇੰਨਾ ਭਜਾਇਆ ਸੀ, ਜੇ ਕੋਈ ਮੂਹਰੇ ਆ ਜਾਵੇ ਫੇਰ ਰੁਕੇ ਨਾ।
ਹਾਂ ਫੇਰ
ਰੋਕਦਾ ਏ ਉਹ ਚੱਲ ਠੀਕ, ਚੱਲ ਚੱਲ।
ਤੂੰ ਬੋਂਦਲ ਜਿਹਾ ਨਾ ਹੁੰਦਾ।
ਹਾਂ ਉਹ ਯਾਰ ਤੈਨੂੰ ਸਾਹ ਨਹੀਂ ਆਉਂਦਾ ਹੈਗਾ।
ਉਹ ਗੁਟਕਾ ਕੱਢੋ।
ਆ ਤੂੰ ਪਿੱਛੇ ਦਾ ਜਾ।
ਤੂੰ ਲੈਫਟ ਦਾ ਚੱਕ ਲਾ ਹੋਰ ਬਹੁਤ ਘਾ ਦੇ। ਲੈਫਟ ਚੱਕ, ਲੈਫਟ।
ਆ ਖੜ ਜਾ, ਖੜ ਜਾ। ਉਹ ਬਾਜੂ ਉੱਪਰ ਜੇ ਪਾਉਣੇ ਨੇ ਆ।
ਉਹ ਫਿਰ ਫਸਦਾ ਆ, ਗੁੱਲਾ ਪਾ ਦੇ।
ਖੁੱਲਾ ਪਾ ਦੇ ਮੂਰੇ, ਖੁੱਲਾ ਪਾ ਦੇ। ਕਰ ਲਾ ਨਹੀਂ
ਤੇਰੇ ਛੱਡ ਦੇਣੀ ਹੈ ਟਰਾਲੀ।
ਖੇਡ ਗਿਆ ਕੀ।
ਚੱਲ ਕਰਦੇ, ਨੀਵੀਂ ਕਰਦੇ, ਹੋਰ ਕਰਦੇ।
ਬਸ ਆ, ਬਸ ਆ। ਹੌਲੀ ਹੌਲੀ ਜਾ ਕੇ, ਹੌਲੀ ਹੌਲੀ ਜਾ ਕੇ।
ਚੱਲ
ਆ ਇਧਰ ਬਰਾਬਰ ਨਾ ਮਾਰੀ, ਟੇਜ ਉੱਤੇ ਆ ਟਰਾਲੀ।
ਚੱਲ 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 ਚੱਲ, ਇੱਧਰ ਨੂੰ ਖਿੱਚ ਕੇ ਰੱਖ।
ਹੌਲੀ ਨਾਲੇ।
ਚੱਲ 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 ਚੱਲ, ਲੰਘ ਗਈ। ਚੱਲ ਚੱਲ, ਲੰਘ ਗਈ, ਲੰਘ ਗਈ।
ਹਾਂ ਜਾ ਪੂਰਾ ਪੂਰਾ
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੰਮ ਦੇਖ ਲਓ ਇਹਨਾਂ ਦੇ, ਲੈ ਟਰਾਲੀ ਦੇਖ ਲੈ ਕਿਵੇਂ ਲੈ ਕੇ ਆਉਂਦੇ। ਹੋਰ ਚੱਲ ਗਾਹਾਂ। ਬੜਾ ਕਵਾਈ ਲਈ ਫਿਰਦੇ ਨੇ ਜੀ। ਉਹ ਵਜਨ ਨਾਲ ਹੀ ਤੁਰੇ ਆਉਂਦੀ ਆ, ਉਹਦੇ ਵਜਨ ਵਾਲਾ ਉਹਦਾ ਆ। ਬਸ ਡਰਾਈਵਰ ਬਸ। ਲੋ ਵੀ ਪੱਲਾ ਦਾ ਖੋਲਦਾ, ਹੁਣ ਪਿੱਟ ਦੀ ਵਾਰੀ ਐ। ਲਿਆ ਜੇ ਦੂਜੇ ਉਹਦੇ ਲੈਂਡ ਫੋਰਸ ਵਾਲਾ ਚੱਕ ਲਿਆ ਚਾਬੀ ਬੰਨ।
ਆ ਬਚਾਵੇ ਪੈ ਜੀ ਕਰੀ ਲੋਟ।
ਆ ਲੋਟ ਆ।
ਲੈ ਆ ਜਾਓ ਤਾਂ ਕਰ ਥੱਲੇ ਹੋ ਗੱਡੀ ਦੇ ਉੱਤੇ।
ਜਮਾਂ ਮਹਾ ਮੂਰਖ ਬੰਦੇ ਨੇ ਇਹ। ਸੁਪਰ ਹੀਟਰ ਤੁਹਾਨੂੰ ਦਿਖਾਈ ਦਿੱਤਾ, ਇਹ ਬੰਦੇ ਦਾ ਧੋਤਾ ਆਇਆ। ਇਹਨੂੰ ਗਿਨੀਜ਼ ਆਫ ਵਰਲਡ ਰਿਕਾਰਡ 'ਚ ਇਹਦਾ ਨਾਂ ਦਰਜ ਕਰਾਉਣਾ ਉਹਦਾ।
ਮੇਰਾ ਨਹੀਂ ਗਾ ਉਹਦਾ ਗਾ ਲਿਆ ਹੁਣ।
ਇਹਦੇ ਹੀ ਆ ਨਾਲ ਇਹ।
ਆਹ ਖੋਲ ਕੇ ਛੱਡਤਾ ਇੱਧਰਲਾ, ਉੱਧਰੋਂ ਖੁੱਲਿਆ ਨਹੀਂ ਇਹ ਤਾਂ ਦੇਖ ਲਓ। ਆਹ ਨਿਕੰਮੇ ਤੋਂ ਭੱਜ ਲਿਆ, ਉਹ ਭੱਜ ਲਿਆ, ਖੁੱਲਿਆ ਵੀ ਨਹੀਂ ਹੈ ਸਾਈ। ਖੋਲ ਕੇ ਵੀ ਛੱਡਤਾ।
ਓਏ ਉੱਧਰ ਜਾ ਕੇ ਦੇਖ ਸਹੀ ਜਾ ਕੇ।
ਲੋ ਜੀ, ਦੂਜੀ ਸਾਈਡ ਦਾ ਏਡੇ ਪਿਆ ਘੋੜੀਆਂ ਦੀ ਹੋਣਾ, ਪੱਤੀਆਂ ਖੋਲ ਕੇ ਘੋੜੀ ਘੋੜੀ ਕਸਾਂਗੇ ਇੱਥੇ। ਇਹਨਾਂ ਯਾਰ ਉਹ ਮਰਾਉਣ ਵਾਲੇ ਨੇ, ਅੰਦਰ ਨਟ ਲਵਾਉਣ ਵਾਲੇ ਨੇ ਹੁਣ। 17, 18, 19, 20, 21, 22, 23, 24, 25, 24, 6, 7 ਸਾਲ, 7 ਸਾਲ ਹੋ ਗਏ ਪੂਰੇ। ਤੇ 7 ਸਾਲ ਹੋ ਗਏ ਟਰਾਲੀ ਆਈ ਨੂੰ, ਹੁਣ ਨਟ ਤਾਂ ਦੁਬਾਰਾ ਕਰਾਉਣੇ ਹੀ ਪੈਣੇ ਆ। ਮੂਸ ਮਰਵਾ ਦਿਆਂਗੇ ਇੱਥੇ ਤਾਂ ਮੂਸ ਵੱਜਣਗੇ, ਉੱਥੇ ਨਟ ਲਵਾ ਦਾਂਗੇ ਨਾਲ। ਫਰੀ ਹੋਣ ਲੱਗ ਗਏ। ਲੋ ਜੀ, ਇੱਕ ਪਾਸੇ ਦੋ ਨਟ ਖੋ ਗਏ ਆਹ ਵਾਲੇ।
ਲੋ ਜੀ ਕਸਤੇ ਨਾਟ, ਲੋ ਜੀ ਕਸਤੇ ਨਾਟ।
ਫਿਰ ਤੂੰ ਭਾਦਾ ਹੁੰਦਾ
ਜੱਕਾ ਫੁੱਲ ਲਾ ਲੋ।
ਆ। ਉਹ ਬੰਦਾ ਨਾ ਦੇਖ ਲੈ, ਛੱਟ ਲਿਆ ਉਹਦੇ ਉੱਤੇ ਹੀ ਛੱਟ ਲਿਆ ਉਹਨੇ, ਨਾਲੇ ਕਿਹਾ ਵੀ ਹੱਥ ਪਾ ਕੇ ਰੱਖੀ। ਆ ਜਾ ਚਕਾ ਹੁਣ ਇਹਨੂੰ, ਗੂਠੇ ਤੇ ਸੱਟ ਖਾ ਲਈ। ਆਇਆ ਨਟ ਪਾ ਦੇ ਨਾਲੇ ਇੱਧਰ ਸਾਰੇ। ਕੀ ਲੱਗੀ ਆ? ਬੜਾ ਕੁਛ ਤਾਂ ਨਹੀਂ ਹੋਇਆ।
ਫਿਰ ਤੋਂ ਰੋਪਿਆ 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 ਇਹ ਰੋਪਿਆ ਇਹ ਰੋਪਿਆ ਰੋਪਿਆ।
ਰੋਕਿਆ ਰੋਕਿਆ ਤਾਂ ਹੁਣ ਢਿੱਲਾ ਕਰ ਉੱਪਰੋਂ ਬਸ।
ਚੱਕ ਦੇ ਉਹਨੂੰ, ਲੈ ਭੱਜ ਲੈ, ਉਧਰ ਹੱਥ ਪਾ।
ਚੱਲ ਚੱਲ, ਮੈਂ ਮੂੰਹ ਚੱਕਣਾ ਹੁਣ।
ਜਾ ਕੇ ਪਾਉਣਾ ਪਊਗਾ।
ਨਾ ਨਾ, ਇੱਥੇ ਆਊ, ਇੱਥੇ ਆਊ।
ਨਹੀਂ, ਆ ਦੇਖ, ਆ ਇੱਥੋਂ ਬੜਾ ਚੱਕਣਾ ਲੈ।
ਇਹ ਚ ਆਉਣੀ ਆ ਇਹ।
ਓਏ ਹਾਂ, ਇਹ ਚ ਹੀ ਆਊ।
ਆ ਥੱਲੇ ਆ, ਥੱਲੇ ਆ ਗਲੀ।
ਇਹ ਚ ਹੈ, ਇਹ ਚ ਨਹੀਂ ਆਉਣੀ।
ਹਾਂ, ਇਹ ਚ ਆਊ ਜਦੋਂ ਇਕੱਠਾ ਕਰੇਗਾ, ਜਦੋਂ ਇਕੱਠਾ ਕਰੇਗਾ ਉਹ ਮੰਜੇ ਵਾਲਾ ਉੱਪਰ ਜਾਊ।
ਫਿਰ
ਕਿੰਨਾ ਸਾਲ ਹੋ ਗਏ? 7 ਸਾਲ ਹੋ ਗਏ ਟਰਾਲੀ ਆਈ ਨੂੰ।
ਤੈਨੂੰ ਪਤਾ, ਤੈਨੂੰ ਸੁਦਾ ਨਹੀਂ ਕੁਛ।
ਇਹ ਗਲਤ ਪਤਾ ਫਿਰ ਮੈਂ ਗਲਤ ਪਤਾ ਫਿਰ ਮੈਂ ਇਹ ਗਲਤ ਆ ਕਰੀ ਰੱਬ ਨਹੀਂ। ਆਹ ਦੇਖ ਬਸ ਲੈ, ਗਲਤ ਪਤਾ ਨਾ, ਮੈਂ ਕਿਹਾ ਹੀ ਇਹਨਾਂ ਨੂੰ।
ਆਹ ਗਲੀ ਜਾਊ ਉਹਦਾ, ਆਹ ਤਾਂ ਤੇਰਾ ਗਲਤੀ ਆ ਫਿਰ।
ਉਹੀ ਕਹਿੰਦਾ ਵੀ ਥੱਲੇ ਨਹੀਂ ਪਾਉਣਾ ਸੀਗਾ, ਗਲਤ ਸਾਈਡ ਬੜਾ ਪੈ ਗਿਆ।
ਗੱਭਰੂ ਨੌਜਵਾਨ ਗੂਠੇ ਦੇ ਸੱਟ ਦਿਖਾ ਦੇ ਸੱਟ।
ਉਹ ਬਸ।
ਨਾ ਲੈ ਲੈ, ਉਹ ਵੀ ਕਰਦਾ।
ਕਸ ਚਾ ਬਸ।
ਮੈਂ ਮਗਰਲੇ ਨਟ ਰਹਿ ਗਿਆ ਹੁਣ, ਮਗਰਲਾ ਉਹ ਵੈਲਡਿੰਗ ਕਰਾਉਣੀ ਰਹਿ ਗਈ ਜਾਂ ਲੱਟਾਂ ਦਾ ਕੰਮ ਕਰਾਉਣਾ ਰਹਿ ਗਿਆ। ਇਹ ਛੋਟੀ ਕਿਵੇਂ ਰਹਿ ਗਈ ਆ?
ਬੰਦਾ ਕੱਲ ਨੂੰ ਆਉਣਗੇ।
ਉਹ ਤਾਂ ਪਤਾ ਹੀ ਹੈ। ਆਹ ਕਿਵੇਂ ਛੋਟੀ ਰਹਿ ਗਈ? ਇਹ ਹਵਾ ਚੈੱਕ ਕਰਾਉਣੀ, ਹਵਾ ਕਿੰਨੀ ਹੈ ਇਹਨਾਂ 'ਚ। ਮਗਰਲੀਆਂ ਆਹ ਲੱਟਾਂ ਨਹੀਂ ਚੱਲਦੀਆਂ ਇਹਦੀਆਂ, ਮਗਰਲੀਆਂ ਟ੍ਰੇਲਰ ਵਾਲੀਆਂ। ਬਾਕੀ ਆ ਤਿੱਖੇ ਕਰਾਉਣੇ। ਲੋ ਜੀ, ਟਰਾਲੀ ਦਾ ਕੰਮ ਨਿਬੜ ਗਿਆ, ਹੁਣ ਬਿਲਡਿੰਗ ਕਰਾ ਦਈਏ। ਬਿਲਡਿੰਗ ਵਾਲਾ ਕੰਮ ਰਹਿ ਗਿਆ। ਚੱਲ ਬਸ ਤੋਰ ਇਹਨੂੰ, ਪਾ ਟਰਾਲੀ। ਮੰਜਾ ਵੀ ਕੱਸਿਆ ਗਿਆ, ਇਹਨੂੰ ਤਾਂ ਕੱਢ ਕੇ ਛੱਡ ਦੇਣਾ ਜੀ। ਇਹ ਤਾਂ ਕਰਾਉਣਾ ਕੀ ਉੱਥੇ, ਵੱਜਦਾ ਫਿਰੀ ਜਾਂਦਾ ਨਾਲ। ਮੰਜਾ ਕੱਸਿਆ ਗਿਆ ਨਾ ਹੁਣ, ਨਹੀਂ ਤਾਂ ਇਹਨੂੰ ਟਾਪੇ ਜਿਹੇ ਨੂੰ ਪਾਈ ਦਿੰਦੇ। ਛੋਟੀ ਟਰਾਲੀ ਦੀ ਬੱਤੀਆਂ ਰਹਿ ਗਈਆਂ ਕੱਸਣੀਆਂ ਨੀਲੀ ਦੀ, ਇਹ ਫੇਰ ਕੱਸਦਾ। ਪਹਿਲੀ ਵਾਰ ਮੁੰਡਾ ਚੱਜ ਨਾਲ ਕੰਮ ਕਰਨ ਲੱਗਾ ਸੁਚੱਜੇ ਢੰਗ ਨਾਲ, ਨਹੀਂ ਤਾਂ ਸਾਨੂੰ ਸੁਪਰ ਹੀਟਰ ਧੋਤਾ ਦਿਖਾ ਹੀ ਆ ਮੁੰਡੇ ਦਾ। ਗੋਪਰੋ ਵੀ ਬੰਦ ਹੋਣ ਵਾਲੇ, 7% ਬੈਟਰੀ ਹੈ। ਪਰ ਸ਼ਹਿਰੋਂ ਟਰੈਕਟਰ ਵਾਲੀਆਂ ਲਾਈਟਾਂ ਲਿਆਉਂਗਾ, ਫਿਰ ਇਕੱਠੇ ਹੀ ਫਿੱਟ ਕਰਾ ਲਿਆਵਾਂਗੇ। ਦੂਜਾ ਟਰੈਕਟਰ ਜਾਊਗਾ ਨਾ ਇਹਦੇ, ਕਿਉਂਕਿ ਦੂਜੇ ਟਰੈਕਟਰ ਨਾਲ ਲੱਗੀਆਂ ਹੋਈਆਂ ਨੇ ਇਹ।
ਦੂਜੇ ਟਰੈਕਟਰ ਨਾਲ ਲੱਗੀਆਂ ਨੇ ਇਹਦੀਆਂ ਲਾਈਟਾਂ। ਆਹ ਸਮਾਨ ਬਿਲਡ ਕਰਾਉਣਾ, ਰੰਗਲਾ ਪੰਜਾਬ ਥੱਲੇ, ਕਿਉਂਕਿ ਇਹ 'ਚ ਆਪਾਂ ਰੱਸੇ ਪਾਉਂਦੇ ਆ। ਰੱਸੇ ਤਾਂ ਹੁੱਕ ਨਾਲ ਪਾ ਜਾਂਦੇ ਨੇ, ਪਰ ਇਹਦੇ ਨਾਲ ਲੱਗ ਕੇ ਮੈਂ ਆਉਂਦੇ ਹੁੰਦੇ ਨੇ ਤਾਂ, ਨਹੀਂ ਤਾਂ ਥੱਲੋਂ ਹੀ ਲੰਡੀ ਜੀ ਲੱਗਦੀ ਹੈ, ਉਵੇਂ ਸੋਹਣੀ ਲੱਗਦੀ ਹੈ, ਲੁੱਕ ਬਣ ਜਾਂਦੀ ਹੈ। ਲਓ, ਟਰਾਲੀ ਹੋਣ ਲੱਗ ਗਈ ਰਿਪੇਅਰ। ਦਵਾਈ ਦਵਾਉਣ ਜਾਂਦਾ ਮੈਂ। ਬੈਂਡਡ ਲਾ ਲਾ ਤੂੰ, ਇਹਦਾ ਟੀਕਾ ਲਾ ਦੇ ਇੱਕ। ਲੋਹਾ ਲੱਗਿਆ ਇਹਦੇ, ਲੋਹਾ ਲੱਗਿਆ ਤੇ ਟੀਕਾ ਲਾ ਦੇ। ਹੁੰਜਣ ਵਰਕਸ਼ਾਪ ਤੇ ਪਹੁੰਚ ਚੁੱਕੀ ਹੈ ਟਰਾਲੀ ਮੇਰੇ ਵੀਰੇ। ਉਹ ਹੁੰਜਣ ਵੱਢ ਕੇ ਹੁਣ ਦੁਬਾਰਾ ਲਾਊ ਇਹਨਾਂ ਨੂੰ ਸੈੱਟ ਕਰਕੇ, ਨਹੀਂ ਤਾਂ ਪਹਿਲਾਂ ਦੀ ਬਿਲਡਿੰਗ ਟੁੱਟ ਗਈ ਸੀ। ਹੁੰਜਣ ਮਿਸਤਰੀ ਜੀ ਹੁੰਜਣ ਸਾਹਿਬ ਪਹੁੰਚ ਚੁੱਕੇ ਨੇ ਮੈਦਾਨ 'ਚ। ਬਾਕੀ ਦੇਖਦੇ ਹਾਂ ਹੁਣ ਕੀ ਕਾਰਾਗਰੀ ਕਰੀ ਇਹਨਾਂ ਨੇ।
ਬਸ।
ਉਹਦਾ ਸਪੋਰਟ ਲਾਉਣੀ ਆ। ਹੱਥ ਦੀ ਬਖਸ਼ੀ
ਮੈਂ ਵੈਸੇ ਫੜ ਕੇ ਨਾ ਬਹਿ ਜਾਣਾ,
ਆਣ ਕਰਾਂ।
ਚੱਲਦੀ ਲੋਈ।
ਕਿਤੇ ਆਏ ਨਾ ਹੋਵੇ ਕਿ ਯਾਰ ਮਿਸਤਰੀ ਇੱਕ ਮੈਂ ਕੱਲ ਹੋਰ ਕਹਿਣੀ ਅੱਜ ਮੜੀ ਯਾਰ, ਖੜੇ ਖੜੇ ਕੋਟਰ ਰੱਖੀ ਰੱਖੀ। ਜਿਹੜਾ ਆਹ ਵਾਲਾ ਨਾ ਇਹ ਬਲ ਜੇ ਜਾਂ ਮਾੜਾ ਜਿਹਾ ਐ ਨੂੰ ਆ, ਉਹ ਵਾਲਾ ਅੰਦਰ ਲੈ ਨੂੰ ਆ, ਇਹ ਵੀ ਸਿੱਧਾ ਕਰਨਾ ਮਾੜਾ ਜਿਹਾ।
ਬਸ ਠੀਕ ਆ, ਲਾ ਦੇ ਲਾ ਦੇ, ਕੁਛ ਨਹੀਂ ਹੁੰਦਾ, ਕੋਈ ਨਾ, ਹੁਣ ਜਿਹੜਾ ਹੈਗਾ ਉਵੇਂ ਲੱਗੂਗਾ।
ਟੇਢਾ ਵੀ ਲੱਗੂ ਫਿਰ ਐ ਵੀ ਟੇਢਾ। ਆ ਦੇਖ ਬਸ, ਆ ਦੇਖ ਮੈਂ ਹੁਣ ਇੱਥੇ ਨੂੰ ਐ ਕਿਵੇਂ ਕਰੇਗਾ?
ਥੋੜੀ ਬਣੀ ਮਣੀ।
ਉਹ ਇਹਦਾ ਜਿਹੜੀ ਚੜਾ ਆ ਉਹ ਵੜਦੇ ਮੈਤਰੀ, ਚੜਾ ਜਾ ਵੜਦੇ
ਉਹ ਥੋੜੀ ਚੱਕੀ, ਥੋੜੀ ਥੋੜੀ ਚੱਕ। ਉਹ ਇੱਕ ਮਿੰਟ ਰੱਖ।
ਉਹ ਜੀ। ਚੱਲ ਇੱਧਰ ਬਿਲਡਿੰਗ ਹੋ ਜੂ,
ਬਸ ਸਿਆਣੇ ਦਾ ਕਹਿੰਦੇ ਔਲੇ ਦਾ ਖਾਧਾ ਮੰਨ ਨਹੀਂ ਵਿੱਚ ਹੀ ਗੱਲ ਕਰ ਰਹੇ ਨਾ ਦੇਖੀ ਜਾਂ ਤਾਂ ਫਿਰ ਇਹਦੇ ਪਿੱਛੇ ਰੱਖ ਕੇ ਲਾਉਣਾ ਪਊਗਾ ਮਾੜਾ ਜਿਹਾ।
ਖੜ ਜਾ ਹੁਣ।
ਲਾ ਹੁਣ ਜਾ ਕੇ ਰੱਖ ਤੂੰ ਇੱਧਰ।
ਤੇਰਾ ਹਲੇ ਹਾਲੇ ਵੀ ਤੇਰਾ ਉਹ ਲੱਗਦਾ ਗਾ। ਲਾ ਮੈਂ ਜਮਾ ਨਾਲ ਲਾ ਦੇ, ਖੜ ਜਾ।
ਕੱਟ ਲਿਆ ਟੇਬਲ ਕਿੱਥੇ ਲਾਈ, ਕਿਹੜੇ ਖੁੱਡੇ ਚ ਸਾੜ ਦਿੰਦਾ ਤੂੰ?
ਹਾਂ, ਇੱਥੇ ਰੱਖ, ਸਹੀ ਹੈ। ਓਕੇ ਘੁਮਾ ਨਾ।
ਇਧਰੋਂ ਮਾਸੀ।